ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਕੇਂਦਰ ਸਰਕਾਰ ਵੱਲੋਂ ਲੋਕਾਂ ਦੀ ਨਿੱਜਤਾ ਤੇ ਹਮਲਾ ਕਰਦਿਆਂ ਕਾਨੂੰਨ ਲਾਗੂ ਕਰਤਾ ਗਿਆ ਵਾ ਕਿ ਜੋ ਵੀ ਇਹ ਮੋਬਾਈਲ ਫੋਨ ਚੱਲ ਰਹੇ ਆ, ਸਮਾਰਟ ਬੜੇ ਮੋਬਾਈਲ ਫੋਨ ਆ, ਇਹਨਾਂ ਦੇ ਵਿੱਚ ਇੱਕ ਸੰਚਾਰ ਸਾਥੀ ਐਪ ਨਾਂ ਦਾ ਜਿਹੜਾ ਵਾ ਐਪ ਆ ਜਿਹੜੀ, ਉਹ ਫਿੱਟ ਕੀਤੀ ਜਾਵੇਗੀ। ਉਹ ਜ਼ਰੂਰੀ ਕਰਤੀ ਗਈ ਆ। ਜਿਹੜੇ ਨਵੇਂ ਫੋਨ, ਜਿੰਨੀਆਂ ਵੀ ਕੰਪਨੀਆਂ ਫੋਨ ਬਣਾ ਰਹੀਆਂ ਨਵੇਂ, ਉਹਨਾਂ ਸਾਰਿਆਂ ਨੂੰ ਇਹ ਕਹਿ ਦਿੱਤਾ ਗਿਆ ਵੀ ਇਹ ਜਿਹੜਾ ਸੰਚਾਰ ਸਾਥੀ ਐਪ ਆ, ਇਹ ਵਿੱਚ ਲਾਇਆ ਜਾਵੇ ਨਾਲ, ਤੇ ਜਿਹੜੇ ਪੁਰਾਣੇ ਫੋਨ ਚੱਲ ਰਹੇ ਆ, ਉਹਨਾਂ ਦੇ ਵਿੱਚ ਵੀ ਇਹ ਜ਼ਰੂਰੀ ਕਰਤਾ ਗਿਆ। ਇਹ ਬਹੁਤ ਵੱਡਾ ਲੋਕਾਂ ਦੇ ਉੱਤੇ, ਹਿੰਦੁਸਤਾਨ ਦੇ ਲੋਕਾਂ ਦੀ ਨਿੱਜਤਾ ਉੱਤੇ ਹਮਲਾ ਬਹੁਤ ਵੱਡਾ। ਇਹ ਕਿਉਂ ਕਰ ਰਹੀ ਕੇਂਦਰ ਸਰਕਾਰ? ਬਹਾਨਾ ਕੀ ਬਣਾਇਆ ਜਾ ਰਿਹਾ ਕਿ ਇਹਦੇ ਨਾਲ ਚੋਰੀਆਂ, ਤੁਹਾਡੇ ਮੋਬਾਈਲ ਨਹੀਂ ਚੋਰੀ ਹੋਣਗੇ। ਮੋਬਾਈਲ ਹੈ, 7 ਲੱਖ ਮੋਬਾਈਲ ਅੱਗੇ ਅਸੀਂ ਲੱਭ ਲਿਆ ਵਾ ਤੇ ਇਹਦੇ ਨਾਲ ਮੋਬਾਈਲ ਚੋਰੀ ਨਹੀਂ ਹੋਣਗੇ। ਇਹ ਕਿਹੜਾ ਬਹਾਨਾ? ਅਸਲ 'ਚ ਕੀ ਹੈ? ਅਸਲ 'ਚ ਕੇਂਦਰ ਸਰਕਾਰ ਚਾਹੁੰਦੀ ਕੀ ਆ ਵੀ ਹਰ ਬੰਦਾ ਜਿਹੜਾ ਵੀ ਦੇਸ਼ ਦਾ ਵਾਸੀ 145 ਕਰੋੜ ਲੋਕ ਆ, ਉਹਨਾਂ ਦੇ ਜੋ ਵੀ ਉਹ ਕੰਮ ਕਾਰ ਕਰਦੇ ਆ ਜਾਂ ਕੀ ਉਹ ਬੈੱਡਰੂਮ 'ਚ ਕਰਦੇ ਆ, ਕੀ ਉਹ ਡਰਾਇੰਗ ਰੂਮ 'ਚ ਕਰਦੇ ਆ, ਕੀ ਖਾਂਦੇ ਆ, ਕੀ ਪੀਂਦੇ ਆ, ਕਿਸ ਤਰੀਕੇ ਨਾਲ ਰਹਿੰਦੇ ਆ, ਉਹ ਸਾਰਾ ਜਿਹੜਾ ਉਹਨਾਂ ਦਾ ਨਿੱਜ ਆ, ਉਹ ਸਰਕਾਰ ਨੂੰ ਪਤਾ ਹੋਵੇ। ਇਹ ਜਸੂਸੀ ਵਾਲਾ ਐਪ ਜਿਹੜਾ, ਜਿਹਨੂੰ ਨਾਂ ਕੀ ਦਿੱਤਾ ਵਾ, ਨਾਂ ਉਹਨੂੰ ਦੇ ਦਿੱਤਾ ਵਾ ਸੰਚਾਰ ਸਾਥੀ ਆ ਜੀ ਇਹ ਤੁਹਾਡਾ। ਸਾਥੀ ਦਾ ਮਤਲਬ ਕੀ? ਜਿਹੜਾ ਸਾਥ ਰਹਿਣਾ ਤੁਹਾਡੇ, ਤੇ ਉਹ ਸਾਥੀ ਨੂੰ ਸਾਰਾ ਕੁਝ ਤੁਹਾਡਾ ਪਤਾ ਹੋਊਗਾ, ਜਿਹਨੇ ਨਾਲ ਹੀ ਤੁਹਾਡੇ ਰਹਿਣਾ, ਨਾਲ ਹੀ ਸੌਣਾ, ਨਾਲ ਹੀ ਬਹਿਣਾ, ਨਾਲ ਹੀ ਰੱਖਣਾ ਜਿੱਥੇ ਵੀ ਆ। ਫੇਰ ਉਹ ਐਪ ਤੁਸੀਂ, ਜਿਹੜਾ ਇਹ ਐਪ ਜਦੋਂ ਲਾਗੂ ਹੋ ਗਿਆ, ਫਿਰ ਤੁਸੀਂ ਫੋਨ, ਪਹਿਲਾਂ ਵੀ ਫੋਨ ਜਿਹੜਾ ਵਾ, ਉਹ ਕਿਸੇ ਨੂੰ ਨਾ ਵੀ ਕਰਦੇ, ਉਹ ਲਾਗੇ ਪਿਆ ਹੋਊਗਾ, ਉਹ ਵੀ ਤੁਹਾਡੀ ਸਾਰੀ ਜਿਹੜੀ ਗੱਲਬਾਤ ਆ ਜਾਂ ਤੁਹਾਡੀ ਜਿਹੜੀ ਫੋਟੋ ਆ, ਉਹ ਪਿੱਛੇ ਚੱਲ ਜੂਗੀ। ਇਸ ਤੋਂ ਪਹਿਲਾਂ ਵੀ ਨਿੱਜਤਾ ਕੋਈ ਨਹੀਂ ਹੈਗੀ। ਪਹਿਲਾਂ ਵੀ ਇਹ ਸਾਰਾ ਕੁਝ ਜਿਹੜਾ ਵਾ, ਇਹ ਮੋਬਾਈਲ ਫੋਨ ਰਾਹੀਂ ਲੋਕਾਂ ਦੀ ਨਿੱਜਤਾ ਇਹ ਭੰਗ ਕਰ ਚੁੱਕੇ ਆ ਤੇ ਲੋਕਾਂ ਦੇ ਜਿਹੜੇ ਮਾਈਂਡ ਆ, ਉਹ ਕਾਬੂ ਕਰ ਲਏ ਸਾਰੀਆਂ ਇਹਨਾਂ ਨੇ, ਇਹਨਾਂ ਐਪਾਂ ਰਾਹੀਂ। ਤੇ ਹੁਣ ਪੂਰੀ ਤਰ੍ਹਾਂ ਸਾਰੇ ਜਿਹੜਾ ਵਾ, ਸਾਰੇ ਦੇਸ਼ ਨੂੰ, ਸਾਰੇ ਦੇਸ਼ ਦੇ ਲੋਕਾਂ ਨੂੰ ਆਪਣੇ ਕਾਬੂ 'ਚ ਕਰਨ, ਉਹਨਾਂ ਦੀ ਹਰ ਚੀਜ਼ ਦਾ ਪਤਾ ਲਾਉਣ ਦਾ ਜਿਹੜਾ ਜਸੂਸੀ ਕਾਰਡ ਆ, ਉਹ ਇਹਨਾਂ ਨੇ ਖੋਲ੍ਹਤਾ ਵਾ, ਜਿਸ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਨਿਖੇਧੀ ਕੀਤੀ ਜਾਂਦੀ ਹੈ। ਤੁਰੰਤ ਕੇਂਦਰ ਸਰਕਾਰ ਇਹ ਜਿਹੜਾ ਨਿੱਜਤਾ ਦੇ ਖਿਲਾਫ ਕਾਨੂੰਨ ਹੈ ਲੋਕਾਂ ਦੇ, ਇਹਨੂੰ ਰੱਦ ਕਰੇ। ਜਿਹੜਾ ਜੋ ਵੀ ਕਾਨੂੰਨ ਬਣਾ ਰਹੇ ਆ ਚੋਰੀ ਛੁਪੇ, ਉਹਨੂੰ ਬੰਦ ਕੀਤਾ ਜਾਵੇ ਤੇ ਲੋਕ, ਦੇਸ਼ ਦੇ ਲੋਕ ਇਹਦੇ ਖਿਲਾਫ ਆਵਾਜ਼ ਉਠਾਉਣ। ਦੂਸਰਾ, ਇਸ ਤੋਂ ਇਲਾਵਾ ਇਹ ਆ ਕਿ ਕਿ ਸਾਨੂੰ ਦੇਖੋ, ਆਹ ਜੋ ਆਪਾਂ ਰਹਿ ਰਹੇ ਹਾਂ ਦੇਸ਼ ਦੇ ਵਿੱਚ, ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਬਾਈਕਾਟ ਕਰਨਾ ਪੈਣਾ ਹੌਲੀ ਹੌਲੀ। ਅਸਲ ਦੇ ਵਿੱਚ ਤੁਹਾਨੂੰ ਕਾਬੂ ਕਰ ਲਿਆ ਗਿਆ ਵਾ ਇਹਦੇ ਨਾਲ ਬਹੁਤ ਬੁਰੀ ਤਰ੍ਹਾਂ। ਜੋ ਗੰਦਾ ਲਿਟਰੇਚਰ, ਬਾਕੀ ਚੀਜ਼ਾਂ, ਲੋਕਾਂ, ਬੱਚਿਆਂ ਦਾ ਜੋ ਘਰਾਂ ਦੇ ਵਿੱਚ ਅੱਜ ਖਿਲਾਰੇ ਪਏ ਆ, ਜਿੰਨਾ ਨਿਘਾਰ ਆਇਆ ਸੋਸਾਇਟੀ 'ਚ, ਉਹਦਾ ਵੱਡਾ ਰੋਲ ਜਿਹੜਾ ਵਾ ਇਹ ਨਿਭਾ ਰਿਹਾ ਵਾ। ਹਾਂ, ਠੀਕ ਹੈ, ਇਹਦੀ ਕੋਈ ਪੋਜ਼ੀਟਿਵਿਟੀ ਵੀ ਹੈਗੀ ਆ, ਕੁਝ ਜਿਹਨੇ ਚੰਗਾ ਕੁਝ ਸਿੱਖਣਾ ਵਾ, ਕੋਈ ਚੰਗੀ ਜਾਣਕਾਰੀ ਮਿਲ ਰਹੀ, ਉਹ ਵੱਖਰਾ ਵਾ। ਪਰ ਇਹਦਾ ਜਿਹੜਾ ਸਾਈਡ ਇਫੈਕਟ ਹੈ, ਉਹ ਬਹੁਤ ਵੱਡਾ ਪਹਿਲਾਂ ਹੀ ਆ। ਇਸ ਲਈ ਜੇ ਅੱਜ ਸੋਸਾਇਟੀ ਬਚਾਉਣੀ ਹੈ, ਜੇ ਆਪਣਾ ਸਮਾਜ ਬਚਾਉਣਾ ਵਾ ਤੇ ਆਪਣੀ ਕੁਦਰਤ ਨਾਲ ਜੁੜ ਕੇ ਰਹਿਣਾ ਵਾ, ਆਪਣਾ ਜਿਹੜਾ ਭਾਈਚਾਰਾ ਬਣਾਉਣਾ ਵਾ, ਆਪਣੇ ਪਰਿਵਾਰਾਂ ਨੂੰ ਸੁਖੀ ਬਣਾਉਣਾ ਵਾ, ਤੇ ਭਾਈ ਸਾਹਿਬ, ਇਹ ਜਿਹੜੇ ਸਮਾਰਟ ਫੋਨ ਆ, ਇਹਨਾਂ ਦਾ ਬਾਈਕਾਟ ਕਰ ਦਿਓ, ਇਹਨਾਂ ਦੀਆਂ ਬਾਕੀ ਚੀਜ਼ਾਂ ਦਾ ਬਾਈਕਾਟ ਕਰੋ। ਜੇ ਬਾਹਲਾ ਨਹੀਂ ਕਰ ਸਕਦੇ, ਇਹਨਾਂ ਦੇ ਜਿਹੜੀ ਆਪਣੇ ਹੈਗੇ ਆ, ਜਿਹੜਾ ਪਾਣੀ ਆੜਾ ਹੈਗਾ ਵਾ, ਕੋਕਾ ਕੋਲਾ ਵਾ, ਜਾਂ ਜਿੰਨਾ ਵੀ ਆੜਾ ਹੈਗਾ ਵਾ, ਜਿਹੜਾ ਵਾਟਰ ਇਹ ਤੁਹਾਨੂੰ ਪਿਆ ਰਹੇ ਆ ਗੰਦਾ ਮੰਦਾ, ਆਹ ਪੈਪਸੀ ਆ, ਦੂਜਾ ਤੀਜਾ ਵਾ, ਇਹ ਸਾਰੇ ਦਾ ਬਾਈਕਾਟ ਕਰੋ। ਇਹਨਾਂ ਦੇ ਆਹ ਜਿਹੜੀਆਂ ਤੁਸੀਂ ਪੇਸਟ ਕਰਦੇ ਜੋ ਸਵੇਰੇ, ਬੁਰਸ਼, ਇਹ ਸਭ ਦਾ ਬਾਈਕਾਟ ਕਰੋ। ਤੇ ਹੌਲੀ ਹੌਲੀ ਸਾਨੂੰ ਟੋਟਲ ਕਾਰਪੋਰੇਟ ਦੀਆਂ ਜਿੰਨੀਆਂ ਵੀ ਚੀਜ਼ਾਂ ਉਹ ਸਾਡੇ ਘਰਾਂ ਸੁੱਟ ਰਹੇ ਆ, ਸਾਰੀਆਂ ਚੀਜ਼ਾਂ ਦੇ ਬਾਈਕਾਟ ਕਰਨ ਵਾਸਤੇ ਆਪਣਾ ਮਨ ਤਿਆਰ ਕਰੋ। ਹੌਲੀ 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 ਇਸ ਸਾਰਾ ਜੋ ਸਟਰਕਚਰ ਆ, ਇਹਦਾ ਸਾਨੂੰ ਬਾਈਕਾਟ ਕਰਨਾ ਪੈਣਾ, ਖਾਦਾਂ ਦਾ, ਦਵਾਈਆਂ ਦਾ, ਬਾਕੀ ਚੀਜ਼ਾਂ ਦਾ। ਤੇ ਜੋ ਇਹ ਪ੍ਰਬੰਧ ਚੱਲ ਰਿਹਾ ਇਹਦਾ ਵੀ, ਇਹਦੀਆਂ ਜਿਹੜੀਆਂ ਜੋ ਵੀ ਇਹਨਾਂ ਦੇ ਸਾਡੇ ਆਲੇ ਦੁਆਲੇ ਜੋ ਜਾਲ ਬੁਣਿਆ ਹੋਇਆ, ਉਹਦਾ ਬਾਈਕਾਟ ਕਰਨਾ ਪੈਣਾ। ਇਸ ਤੋਂ ਇਲਾਵਾ ਇੱਕ ਤੇ ਇਹ ਸੰਚਾਰ ਸਾਥੀ ਲਿਆ ਰਹੇ ਆ ਤੁਹਾਡੀ ਨਿੱਜਤਾ ਭੰਗ ਕਰਨ ਵਾਸਤੇ। ਦੂਸਰਾ, ਕੇਂਦਰ ਸਰਕਾਰ ਇਹ ਕਾਨੂੰਨ ਬਣਾਉਣ ਜਾ ਰਹੀ ਆ ਵੀ ਸਾਰੇ ਦੇਸ਼ ਦਾ ਜਿਹੜਾ ਰੈਵਨਿਊ ਜਿਹੜਾ ਸਿਸਟਮ ਹੈ, ਜਿੰਨਾ ਵੀ ਮਾਲ ਦਾ ਹੈਗਾ ਵਾ, ਜ਼ਮੀਨਾਂ ਦਾ ਜਿੰਨਾ ਰਿਕਾਰਡ ਆ, ਉਹ ਸਾਰਾ ਹੀ ਜਿਹੜਾ ਕੇਂਦਰ ਸਰਕਾਰ ਕੋਲ ਹੋਊਗਾ। ਉਹ ਸੂਬਿਆਂ ਦਾ ਅਧਿਕਾਰ ਖੇਤਰ ਆ, ਉਹ ਵੀ ਕੇਂਦਰ ਸਰਕਾਰ ਆਪਣੇ ਖੜ ਰਹੀ ਆ, ਤਾਂ ਕਿ ਸਾਰੇ ਜੋ ਅਸੀਂ ਮਰਜ਼ੀ ਇਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਮੁੜ ਕੇ ਕਾਰਪੋਰੇਟ ਨੂੰ ਦੇਣੀਆਂ ਵਾ, ਜਾਂ ਕਿਸੇ ਹਾਈਵੇ ਕੱਢਣ ਵਾਸਤੇ ਭਾਰਤਮਾਲਾ ਪ੍ਰੋਜੈਕਟ, ਜਿਸ ਤਰ੍ਹਾਂ ਹੋਰ ਬੁਲਟ ਟ੍ਰੇਨ ਕੱਢਣੀ ਆ, ਜੋ ਵੀ ਕਰਨਾ ਅਸੀਂ ਜਿਸ ਤਰ੍ਹਾਂ ਮਰਜ਼ੀ ਕਰ ਸਕੀਏ, ਇਹਨਾਂ ਦੀਆਂ ਜ਼ਮੀਨਾਂ ਦੀ ਜਿਹੜੀ ਆ ਉਹ ਆਪਣੇ ਕਾਬੂ 'ਚ ਕਰਨ ਵਾਸਤੇ ਉਹਦੇ ਵਿੱਚ ਵੀ ਜਿਹੜਾ ਉਹ ਕਾਨੂੰਨ ਜਿਹੜਾ ਵਾ ਬਣਾਇਆ ਜਾ ਰਿਹਾ ਵਾ, ਜਿਹਦੇ ਲਈ ਇਹਨਾਂ ਨੇ ਸਟੈਂਡਿੰਗ ਕਮੇਟੀ ਇੱਕ ਬਣਾਈ ਹੋਈ ਆ ਪਾਰਲੀਮੈਂਟ 'ਚ, ਤੇ ਉਹ ਵੀ ਬੜਾ ਖਤਰਨਾਕ ਆ। ਅਸੀਂ ਇਹਨਾਂ ਦੇ ਸੰਚਾਰ ਸਾਥੀ ਦਾ ਵਿਰੋਧ ਕਰਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਤੇ ਜੋ ਇਹ ਜਿਹੜਾ ਲੈਂਡ ਰਿਕਾਰਡ, ਜਿਹੜਾ ਸਾਰਾ ਜਿਹੜਾ ਵਾ ਜ਼ਮੀਨ ਦਾ ਰਿਕਾਰਡ ਜਿਹੜਾ ਉਹ ਕੇਂਦਰ ਸਰਕਾਰ ਆਪਣੇ ਖੜ ਰਹੀ ਆ, ਉਹਦਾ ਵੀ ਵਿਰੋਧ ਕਰਦੇ ਹਾਂ ਤੇ ਇਹਨਾਂ ਦੀਆਂ ਸਾਰੀਆਂ ਨਿੱਜੀਕਰਨ ਨੀਤੀਆਂ ਦਾ ਵਿਰੋਧ ਕਰਦੇ ਹਾਂ ਤੇ ਲੋਕਾਂ ਨੂੰ ਕਹਿੰਦੇ ਹਾਂ ਇਹਨਾਂ ਦੀਆਂ ਸਾਰੀਆਂ ਚੀਜ਼ਾਂ ਦਾ ਹੌਲੀ ਹੌਲੀ ਬਾਈਕਾਟ ਕਰਨ ਵਾਸਤੇ ਕਰੋ। ਇਹਦਾ ਤੇ ਜਿਹੜੀ ਨੀਤੀ ਆ, ਅਸੀਂ ਉਹ ਤੁਰੰਤ ਜਿਹੜੀ ਆ ਆਪਣੀ ਨੀਤੀ ਜਿਹੜੀ ਆ ਜਥੇਬੰਦੀ ਵੱਲੋਂ ਉਹ ਵੀ ਸਪਸ਼ਟ ਕਰਾਂਗੇ। ਤੇ ਇਹ ਹੋਰ ਆ ਸਾਡੇ ਕੋਲ ਕੋਈ ਚਾਰਾ ਨਹੀਂ, ਨਹੀਂ ਤੇ ਤੁਸੀਂ ਸਭ ਕੁਝ ਗਵਾ ਲਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।